ਸਾਧ ਸੰਗਤ ਜੀਓ, ਘਰ ਦੀ ਛੱਤ ਤੇ ਕਦੀ ਇਹ ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੰਤ ਰੋਕਦੇ ਹੁੰਦੇ ਸੀ। ਘਰ ਦੀ ਹਾਲਾਤ ਦਸ਼ਾ ਬਿਲਕੁਲ ਖਤਮ ਹੁੰਦੀ ਹੈ। ਔਰਤਾਂ ਹਫ਼ਤੇ 'ਚ ਇੱਕ ਵਾਰ ਜ਼ਰੂਰ ਦੇਖਣ ਛੱਤ। ਸੋ ਪਿਆਰਿਓ, ਗੁਰਬਾਣੀ ਕਥਾ ਚਮਤਕਾਰ ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਘਰ ਦੀ ਛੱਤ ਦੇ ਉੱਪਰ ਸਾਨੂੰ ਗੇੜਾ ਆਦਿਕ ਜ਼ਰੂਰ ਮਾਰਨਾ ਚਾਹੀਦਾ ਹੈ ਤੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਜਿਹੜੇ ਗਰੀਬ ਪਰਿਵਾਰ ਨੇ ਵਿਚਾਰੇ, ਕੱਚੇ ਘਰ ਨੇ, ਉਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਚਲੋ ਪਰਮਾਤਮਾ ਕਿਰਪਾ ਕਰੇਗਾ, ਪੱਕੀ ਛੱਤ ਵੀ ਤੁਹਾਨੂੰ ਦੇਵੇਗਾ ਭਾਈ। ਪਰਮਾਤਮਾ ਕਿਰਪਾ ਕਰੇ, ਸਾਰਿਆਂ ਦੀ ਰਹਿਮਤ ਕਰੇ। ਗੁਰਮੁਖ ਪਿਆਰਿਓ, ਬੇਨਤੀਆਂ ਕਰ ਦੇਵਾਂ, ਘਰ ਦੀ ਛੱਤ ਦੇ ਉੱਪਰ ਗੰਦ ਤੇ ਖੜਾ ਪਾਣੀ ਆਦਿਕ ਜਿਹੜਾ ਹੈ ਉਹ ਨਾ ਹੋਵੇ। ਕਹਿੰਦੇ ਇਹ ਚੀਜ਼ਾਂ ਨਾ ਜਿਹੜੀਆਂ ਬਹੁਤ ਬੰਦੇ ਨੂੰ ਪਿੱਛੇ ਲੈ ਜਾਂਦੀਆਂ ਨੇ। ਕਿਵੇਂ ਲੈ ਜਾਂਦੀਆਂ ਨੇ? ਜੇ ਘਰ ਦੀ ਛੱਤ ਤੇ ਕਹਿੰਦੇ ਗੰਦਗੀ ਹੈ ਤਾਂ ਕਹਿੰਦੇ ਉਸ ਘਰ ਦੇ ਵਿੱਚੋਂ ਜਿਹੜੀ ਆਲਸ ਹੈ ਉਹ ਕਦੀ ਨਹੀਂ ਨਿਕਲਦੀ। ਜੇ ਘਰ ਦੀ ਛੱਤ ਤੇ ਸਫਾਈ ਹੈ ਤੇ ਯਾਦ ਰੱਖਿਓ, ਕਹਿੰਦੇ ਉਸ ਘਰ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਬਰਕਤਾਂ ਛੁਪੀਆਂ ਹੋਈਆਂ ਨੇ। ਉਹ ਗੱਲ ਵੱਖਰੀ ਹੈ ਵੀ ਘਰ ਦੇ ਮੈਂਬਰ ਜੇ ਨਾ ਪਹਿਚਾਨਣ ਤੇ ਆਸੇ-ਪਾਸੇ ਘਰ ਦੇ ਤੇ ਉੱਪਰ ਛੱਤ ਦੇ ਉੱਪਰ ਜਿਹੜਾ ਪਾਣੀ ਉਹ ਫਾਲਤੂ ਨਾ ਖੜਾ ਹੋਵੇ। ਕੱਲ੍ਹ ਨੂੰ ਇਹ ਨਾ ਹੋਵੇ ਵੀ ਪਾਣੀ ਖੜਨ ਦੇ ਨਾਲ ਘਰ ਦੀ ਛੱਤ ਮਜ਼ਬੂਤ ਹੋ ਜਾਏ ਜਾਂ ਫਿਰ ਪਾਣੀ ਖੜਨ ਦੇ ਨਾਲ ਜਿਹੜੇ ਆਸੇ-ਪਾਸੇ ਜਿਹੜੇ ਬਿਮਾਰੀਆਂ ਨੇ ਡੇਂਗੂ ਵਰਗੀਆਂ, ਉਹ ਸਾਡੇ ਘਰ ਦੇ ਵਿੱਚ ਨਾ ਵੜ ਜਾਣ। ਇਹ ਧਿਆਨ ਰੱਖਣਾ ਪਏਗਾ ਵੀ ਇਹ ਚੀਜ਼ਾਂ ਨਾ ਹੋਣ, ਕਿਉਂਕਿ ਇਹ ਮੰਨਿਆ ਗਿਆ ਹੈ, ਜਿਹੜੇ ਪੁਰਾਣੇ ਪੁਰਾਤਨ ਬਜ਼ੁਰਗ ਸੀ ਉਹ ਕਹਿੰਦੇ ਸੀ ਵੀ ਘਰ ਦੀ ਛੱਤ ਜਿਹੜੀ ਹੈ ਨਾ ਉਹ ਸਾਫ਼ ਹੋਣੀ ਚਾਹੀਦੀ ਹੈ। ਜੇ ਕਹਿੰਦੇ ਘਰ ਦੀ ਛੱਤ ਤੁਹਾਡੀ ਸਾਫ਼ ਹੈ ਤਾਂ ਕਹਿੰਦੇ ਬਹੁਤ ਕੁਝ ਹੈ, ਤੇ ਜੇਕਰ ਘਰ ਦੀ ਛੱਤ ਤੁਹਾਡੀ ਸਾਫ਼ ਨਹੀਂ ਹੈ ਤੇ ਕਹਿੰਦੇ ਫਿਰ ਉਹਦੇ ਵਿੱਚ ਨਾ ਕਹਿੰਦੇ ਘਰ ਦੇ ਵਿੱਚ ਕਹਿੰਦੇ ਬਰਕਤ ਕਦੀ ਨਹੀਂ ਹੁੰਦੀ। ਘਰ ਦੇ ਵਿੱਚ ਨਾ ਜਿਹੜੀ ਬਰਕਤ ਹੈ ਕਹਿੰਦੇ ਉਹ ਖਤਮ ਹੋ ਜਾਂਦੀ ਹੈ। ਜਿਸ ਘਰ ਦੇ ਵਿੱਚ ਉਹ ਬਰਕਤ ਖਤਮ ਹੋ ਗਈ, ਕਹਿੰਦੇ ਉੱਥੇ ਤਾਂ ਫਿਰ ਤੁਹਾਨੂੰ ਪਤਾ ਵੀ ਦਲਿੱਦਰ ਹੀ ਰਹਿੰਦਾ, ਉੱਥੇ ਤਾਂ ਫਿਰ ਦਲਿੱਦਰ ਰਹਿੰਦਾ। ਤੇ ਜਿੱਥੇ ਦਲਿੱਦਰ ਆ ਜਾਏ ਕਹਿੰਦੇ ਉੱਥੇ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਥਲ ਪੁਥਲ ਹੋ ਜਾਂਦੀਆਂ ਨੇ, ਪੁੱਠੀਆਂ ਸਿੱਧੀਆਂ ਹੋ ਜਾਂਦੀਆਂ ਨੇ। ਵੀ ਇਹ ਚੀਜ਼ ਦਾ ਨਾ ਖਾਸ ਧਿਆਨ ਰੱਖਿਆ ਜਾਏ। ਸੋ ਗੁਰਬਾਣੀ ਦਾ ਜਾਪ ਕਰਨਾ, ਗੁਰੂ ਘਰ ਜਾਣਾ ਔਰ ਆਸੇ-ਪਾਸੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਨਾ ਦੇਣਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ, ਕਿਰਤ ਕਮਾਈ ਕਰਨੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਹਿਣਾ, ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਬਰਕਤ ਪਾਓ। ਔਰ ਆਪਣਾ ਸਮਾਂ ਤੇ ਆਪਣੇ ਪੈਸੇ ਨੂੰ ਜਿਹੜਾ ਹੈ ਸੰਭਾਲ ਕੇ ਰੱਖਣਾ। ਇਹ ਨਾ ਹੋਵੇ ਵੀ ਅਸੀਂ ਕਿਸੇ ਬਾਬੇ ਦੇ ਮਗਰ ਲੱਗ ਕੇ ਜਾਂ ਕਿਸੇ ਵੀ ਹੋਰ ਫਾਲਤੂ ਫਜ਼ੂਲ ਖਰਚਾ ਕਰੀਏ, ਘਰ ਦੀਆਂ ਜ਼ਿੰਮੇਵਾਰੀਆਂ ਨੂੰ ਜਿਹੜਾ ਅਸੀਂ ਵਿੱਚ ਹੀ ਦੱਬ ਦਈਏ। ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਹੋਵੇ। ਇਹ ਚੀਜ਼ਾਂ ਨਾ ਸਾਨੂੰ ਨੋਟ ਕਰਨੀਆਂ ਪੈਣਗੀਆਂ। ਸਾਡੇ ਜੀਵਨ ਦੇ ਵਿੱਚ ਕੋਈ ਨਾ ਕੋਈ ਘਾਟ ਹੁੰਦੀ ਆ, ਕੋਈ ਮਨੁੱਖ ਪੂਰਾ ਨਹੀਂ ਹੈਗਾ ਵੀ ਜਿਹੜਾ ਸਾਰਾ ਜੀਵਨ ਜਿਹੜਾ ਜਿਹਦਾ ਪੂਰਾ ਹੋਵੇ। ਕੋਈ ਨਾ ਕੋਈ ਜਿਹੜੀ ਘਾਟ ਹੈ ਨਾ ਜੀਵਨ ਦੇ ਵਿੱਚ ਹੁੰਦੀ ਹੈ, ਪਰ ਕਿਸੇ ਨਾ ਕਿਸੇ ਗੱਲ ਤੋਂ ਜਾਂ ਕਿਸੇ ਨਾ ਕਿਸੇ ਨੂੰ ਮਿਲ ਕੇ ਜਾਂ ਕਿਸੇ ਦੇ ਦੱਸੇ ਤੇ ਹੀ ਉਹ ਜੀਵਨ ਦੇ ਵਿੱਚੋਂ ਜਿਹੜੀਆਂ ਘਾਟਾਂ ਨੇ ਨਾ ਉਹ ਨਿਕਲਦੀਆਂ ਨੇ। ਸੋ ਸਾਧ ਸੰਗਤ, ਇਹ ਚੀਜ਼ ਜਿਹੜੀ ਆ ਨਾ ਯਾਦ ਰੱਖੀ ਜਾਏ, ਇਹ ਚੀਜ਼ ਨੂੰ ਵਿਚਾਰਿਆ ਜਾਏ, ਇਹ ਚੀਜ਼ ਨੂੰ ਨਾ ਜਿਹੜਾ ਥੋੜ੍ਹਾ ਜਿਹਾ ਸਮਝਿਆ ਜਾਏ, ਇਸ ਚੀਜ਼ ਦੇ ਨਾ ਥੋੜ੍ਹਾ ਜਿਹਾ ਵਿਚਾਰਨ ਦੀ ਜ਼ਰੂਰਤ ਹੈ। ਜਦੋਂ ਆਪਾਂ ਵਿਚਾਰਾਂਗੇ ਫੇਰ ਗੱਲ ਬਣੇਗੀ। ਸੋ ਘਰ ਦੇ ਹਾਲਾਤ ਜਿਹੜੇ ਨੇ ਤਾਂ ਸੁਧਰਦੇ ਨੇ ਜਦੋਂ ਆਪਾਂ ਇੱਕ ਮਤੇ ਹੋ ਜਾਈਏ, ਘਰ ਦੇ ਸਾਰੇ ਜਿਹੜੇ ਨੇ ਉਹ ਇੱਕ ਮਤ ਹੋ ਜਾਣ। ਤੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਨੇ ਜ਼ਰੂਰ ਅਹਿਦ ਕਰਨ, ਜਦੋਂ ਪ੍ਰਸ਼ਾਦਾ ਪਾਣੀ ਬਣਾਉਣ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਜਾਂ ਗੁਰਬਾਣੀ ਦਾ ਜਾਪ ਕਰਨ, ਔਰ ਆਪਣੇ ਘਰ ਦੀ ਛੱਤ ਤੇ ਸਾਫ਼ ਸਫਾਈ ਔਰ ਆਸੇ-ਪਾਸੇ ਜਿਹੜਾ ਹੈ ਘਰ ਦੇ ਜਿਹੜੀ ਆ ਸਾਫ਼ ਸਫਾਈ ਜ਼ਰੂਰ, ਤਾਂ ਜੋ ਬਿਮਾਰੀਆਂ ਜਿਹੜੀਆਂ ਨੇ ਘਰ ਦੇ ਵਿੱਚ ਨਾ ਆਉਣ। ਜੇ ਆਪਾਂ ਤੰਦਰੁਸਤ ਹਾਂ ਤੇ ਪਰਮਾਤਮਾ ਦਾ ਨਾਮ ਵੀ ਲੈ ਸਕਦੇ ਹਾਂ, ਤੇ ਸਾਧ ਸੰਗਤ ਫਿਰ ਸਾਡੇ ਵਰਗਾ ਕੋਈ ਹੋਰ ਇਨਸਾਨ ਨਹੀਂ ਹੈ। ਤੇ ਪਰਮਾਤਮਾ ਕਹਿੰਦੇ ਭਾਈ ਤੂੰ ਤੇ ਫਿਰ ਮਹਾਨ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਤੇਰੇ ਤੇ ਹੈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਇਹ ਭਾਵ ਅਰਥਾਂ ਨੂੰ ਪੜ੍ਹਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।